ਸਤਿ ਸ੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਲਹਿਰਾ ਬੇਟ ਫਾਰਮ ਦੇ ਵਿੱਚ ਆ। ਵਿਖਾਵਾਂਗੇ ਅੱਜ ਤੁਹਾਨੂੰ ਸਾਰੀ ਗੱਲਬਾਤ ਤੇ ਕੱਲੀ ਕੱਲੀ ਝਲਕ ਵਿਖਾਵਾਂਗੇ। ਕਰਨ ਲੱਗੇ ਆ ਗਾਵਾਂ ਦੇ ਪੈਰ ਠੀਕ, ਬਹੁਤ ਹੀ ਜ਼ਿਆਦਾ ਤਕਲੀਫ 'ਚ ਸੀ ਜਾਨਵਰ। ਵੇਖ ਸਕਦੇ ਹੋ ਬਾਈ ਹੁਣੀ ਚੱਲੇ ਲੈ ਗਏ ਆ ਗਾਂ ਨੂੰ ਫੜਨ ਵਾਸਤੇ। ਪਿੰਡ ਲਹਿਰਾ ਬੇਟ ਜੀ, ਜ਼ਿਲ੍ਹਾ ਫਿਰੋਜ਼ਪੁਰ ਆ। ਤੇ ਉਹ ਬਾਈ ਰਾਜੂ ਤੇ ਬੋੜਾ ਫੜੀ ਜਾਂਦੇ ਗਾਂ ਨੂੰ, ਕਰ ਲਈ ਕਾਬੂ। ਬਾਈ ਕਹਿੰਦਾ ਲੰਗ ਮਾਰਦੀ ਸੀ ਗਾਂ। ਵੇਖ ਤੇ ਸੱਜਣੋ ਕਿਹੜੇ ਹਿਸਾਬ ਨਾਲ ਫੜਦੇ ਬਾਈ ਹੁਣੇ, ਤੇ ਤਰੀਕਾ ਵੀ ਦੱਸੂਗਾ ਬਾਈ ਬੋੜਾ ਸਾਰਾ ਗੱਲਬਾਤ ਕਿਹੜੇ ਹਿਸਾਬ ਨਾਲ ਜਾਨਵਰ ਕਾਬੂ ਕਰਨਾ। ਤੇ ਵੇਖ ਸਕਦੇ ਸੱਜਣੋ ਕਿਵੇਂ ਫੜਦਾ ਬਾਈ ਬੋੜਾ ਗਾਂ ਨੂੰ, ਵੇਖ ਸਕਦੇ ਹੋ ਤੁਸੀਂ। ਤੇ ਕੱਲੀ ਕੱਲੀ ਡਿਟੇਲ ਵੀ ਦੇਣਗੇ ਰਾਜੂ ਹੁਣੀ। ਸਤਿ ਸ਼੍ਰੀ ਅਕਾਲ ਰਾਜੂ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਠਾਕ, ਵਧੀਆ।
ਹੋਰ ਕੀ ਦੱਸ ਸਕਦੇ ਕਿਹੜੇ ਹਿਸਾਬ ਨਾਲ ਕਾਬੂ ਕਰਨਾ ਜਾਨਵਰ ਨੂੰ?
ਆਹੀ ਦੱਸ ਸਕਦੇ ਹਾਂ ਜੀ।
ਠੀਕ। ਵੇਖ ਸਕਦੇ ਸੱਜਣੋ, ਸਾਰੀ ਝਲਕ ਵਿਖਾਵਾਂਗੇ ਅੱਜ ਅਪਡੇਟ।
ਕੌਣ?
ਬਾਈ ਸ਼ੇਰੇ ਦੇ ਫਾਰਮ ਦੇ ਵਿੱਚ ਆ ਬਾਈ ਜਸਪਾਲ ਸਿੰਘ।
ਬਾਈ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸ ਸਕਦੇ।
ਬਾਈ ਰਾਜੂ ਕਹਿੰਦਾ ਕੱਲੀ ਕੱਲੀ ਡਿਟੇਲ ਦੱਸ ਸਕਦੇ ਆ ਅਸੀਂ ਪਸ਼ੂਆਂ ਬਾਰੇ, ਕਿਵੇਂ ਬਰੀਡ ਤਿਆਰ ਕਰਨੀ ਆ, ਕਿਹੜੇ ਹਿਸਾਬ ਨਾਲ ਦਾਣਾ ਪਾਣੀ, ਕਿਹੜੇ ਹਿਸਾਬ ਨਾਲ ਡਾਈਟ ਦੇਣੀ ਆ ਪਸ਼ੂਆਂ ਨੂੰ, ਸਾਰੀ ਗੱਲਬਾਤ ਬਾਈ ਕਹਿੰਦਾ ਸਮਝਾਵਾਂਗੇ, ਕੱਲੀ ਕੱਲੀ ਝਲਕ ਵਿਖਾਵਾਂਗੇ ਸੱਜਣੋ। ਤੇ ਮਟਰੀ ਵੀ ਆ, ਮਟਰੀ ਬਾਈ ਜੀ 2-2.5 ਮਹੀਨੇ ਲਾਇਆ ਆਪਦੇ ਦੇਸ਼।
ਐਨੂੰ ਕਰ ਬਾਏ ਬਾਏ ਕਰਦਾ।
ਮਟਰੀ ਓਏ।
ਓਏ ਓਏ, ਵੀਡੀਓ ਬਾਲੀ ਬਾਏ ਕਰ।
ਵੇਖ ਸਕਦੇ ਮਟਰੀ ਨਾਲ ਮੁਲਾਕਾਤ ਕਰਾਵਾਂਗੇ। ਬੋੜੇ ਨੇ ਕਰ ਲਈ ਆ ਕਾਬੂ ਗਾਂ ਤੇ ਪਾਲਿਆ ਧਲਿਆਰਾ, ਤੇ ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ।
ਇਹ ਖੁੱਲ ਜਾਣਾ ਰੱਸਾ ਫੜ ਫੜ।
ਤੇ ਬਾਈ ਹੁਣੀ ਕੱਢਣ ਲੱਗਿਆ ਹੁਣ ਗਾਂ ਨੂੰ, ਤੇ ਸਾਰੀਆਂ ਗਾਵਾਂ ਆ ਗਈਆਂ ਹੁਣ ਵਾਰ ਵਾਰੀ। ਇਹ ਗਲਤ ਕੰਮ ਆ ਸੱਜਣੋ, ਆ ਨਹੀਂ ਕੰਮ ਕਰਨਾ ਚਾਹੀਦਾ ਸੀ ਇਹਨੂੰ, ਸਾਡੀ ਗਾਂ ਡਰਾਤੀ ਆ। ਤੇ ਹੈ ਨਹੀਂ ਅਗਲ ਉਗਲ ਮੈਂ ਲਾਇਆ ਹਿਸਾਬ ਕਿਤਾਬ ਇਸ ਵੈੜ ਨੂੰ, ਜਮਾਂ ਹੀ ਹੈ ਨਹੀਂ ਇਹਨਾਂ ਨੂੰ। ਦੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ। ਹੋਰ ਹੈ ਰਾਜੂ, ਕੀ ਕਹਿਣਾ ਚਾਹੁੰਦੇ?
ਭਾਈ ਤੁਹਾਨੂੰ ਗਾਵਾਂ ਦੀ ਕਿਸਮ ਬਾਰੇ ਦੱਸਣਾ।
ਬੋੜੇ ਨੇ ਕਰ ਲਈ ਕਾਬੂ ਗਾਂ ਜੀ, ਤੇ ਹੁਣ ਕਰਾਂਗੇ ਤੇ ਪੈਰ ਠੀਕ। ਤਾਂ ਠੀਕ ਆ ਜੀ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਧੰਨਵਾਦ।